ਅਜੀ ਮੈਂ ਅੱਜ ਇੱਥੇ ਸਪੈਸ਼ਲੀ ਮੋਗਾ ਦੇ ਵਿੱਚ ਜਿਹੜਾ ਸਾਡੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਸੰਪਰਕ ਮੀਟਿੰਗ ਇੱਥੇ ਆਯੋਜਿਤ ਕੀਤੀ ਗਈ ਹੈ ਤੇ ਇਹਨੂੰ ਮੈਂ ਸੁਪਰਵਾਈਜ਼ ਤੇ ਅਟੈਂਡ ਕਰਨ ਲਈ ਆਇਆ ਹਾਂ ਤੇ ਨਾਲ ਜਿਹੜੇ ਇੱਥੇ ਬੱਚੇ ਆਏ ਆ ਜਿਨ੍ਹਾਂ ਨੇ ਕੁਝ ਡਰਗ ਛੱਡਿਆ ਹੈ ਉਹਨਾਂ ਨੂੰ ਮੋਟੀਵੇਟ ਕਰਨ ਲਈ ਤੇ ਮੈਸੇਜ ਦੇਣ ਲਈ ਪਬਲਿਕ ਨੂੰ ਕਿ ਇਹਦੇ ਵਿੱਚ ਸਾਨੂੰ ਉਹਨਾਂ ਦਾ ਸਹਿਯੋਗ ਚਾਹੀਦਾ ਹੈ ਮੈਂ ਪਬਲਿਕ ਨਾਲ ਇਹ ਵੀ ਸ਼ੇਅਰ ਕੀਤਾ ਹੈ ਕਿ ਪਿਛਲੇ অলਮੋਸਟ 2 ਮਹੀਨੇ ਤੋਂ ਮੈਂ ਇੱਥੇ ਜਿਹੜੀ ਵੀ ਮੁਹਿੰਮ ਚੱਲ ਰਹੀਆਂ ਨੇ ਉਹਨਾਂ ਨੂੰ ਸੁਪਰਵਾਈਜ਼ ਕਰ ਰਿਹਾ ਹਾਂ ਤੇ ਮੋਗਾ ਪੁਲਿਸ ਦੀ ਬੜੀ ਚੰਗੀ ਉਪਲਬਧੀ ਰਹੀ ਹੈ 300 ਦੇ ਕਰੀਬ ਐਫਆਈਆ ਦਰਜ ਕੀਤੀਆਂ ਨੇ 500 ਦੇ ਕਰੀਬ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਆ 3.5 ਕਰੋੜ ਦੀ ਕਰੀਬ ਕਰੀ ਪ੍ਰਾਪਰਟੀ ਸਮਗਲਰਾਂ ਦੀ ਸੀਜ਼ ਕੀਤੀ ਹੈ ਤੇ ਨਾਲ ਚਾਰ ਘਰ ਜਿਹੜੇ ਨੌਨ ਸਮਗਲਰ ਸੀ ਉਹਨਾਂ ਦੇ ਡਿਮੋਲਿਸ਼ ਕੀਤੇ ਆ ਅੱਗੇ ਵੀ ਕੁਝ ਹੋਰ ਸਾਡੇ ਲਿਸਟ ਹੈਗੇ ਆ ਜਿਹੜੇ ਡਿਮੋਲਿਸ਼ ਕਰਨੇ ਆ ਅੱਜ ਇੱਥੇ ਸੰਪਰਕ ਮੀਟਿੰਗ 'ਚ ਸਪੈਸ਼ਲੀ ਜਿੰਨ ਬੱਚਿਆਂ ਨੇ ਡਰਗ ਛੱਡਿਆ ਬੜੀ ਹਿੰਮਤ ਕਰਕੇ ਉਹਨਾਂ ਨਾਲ ਮੈਂ ਇੰਟਰੈਕਸ਼ਨ ਕੀਤਾ ਉਹਨਾਂ ਨੂੰ ਮੋਟੀਵੇਟ ਕੀਤਾ ਉਹਨਾਂ ਨੂੰ ਸਮਝਾਇਆ ਕਿ ਵੀ ਇਸ ਤਰ੍ਹਾਂ ਤੁਸੀਂ ਬੜਾ ਹਿੰਮਤ ਕਰਕੇ ਬਾਹਰ ਨਿਕਲੇ ਹੋ ਇਹ ਬੜੀ ਖੁਸ਼ੀ ਦੀ ਗੱਲ ਹੈ ਸਮਾਜ ਲਈ ਤੁਹਾਡੇ ਪਰਿਵਾਰ ਲਈ ਵੀ ਇਹਦੇ ਵਿੱਚ ਨਹੀਂ ਪਹਿਣਾ ਨਾਲ ਮੈਂ ਉਹਨਾਂ ਨੂੰ ਇਹ ਮੋਟੀਵੇਟ ਕੀਤਾ ਹੈ ਕਿ ਆਪਣੇ ਪਿੰਡ 'ਚ ਆਪਣੇ ਘਰ 'ਚ ਆਪਣੇ ਮਹੌਲੇ 'ਚ ਉਹ ਜ਼ਰੂਰ ਸਾਰਿਆਂ ਨੂੰ ਦੱਸਣ ਅੱਗੇ ਵਧ ਕੇ ਦੱਸਣ ਕਿ ਵੀ ਇਹ ਬਹੁਤ ਮਾੜੀ ਸ਼ੈ ਹੈ ਤੇ ਇਹਦੇ ਵਿੱਚ ਅਸੀਂ ਨਹੀਂ ਪਹਿਣਾ ਤੇ ਮੈਂ ਉਹਨਾਂ ਨੂੰ ਇਹ ਮੋਟੀਵੇਟ ਕੀਤਾ ਹੈ ਕਿ ਉਹ ਜਿਹੜਾ ਸਾਡੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆ ਵਿਰੋਧ ਉਹਦੇ ਅੱਗੇ ਆ ਕੇ ਤੇ ਲੋਕਾਂ ਨੂੰ ਸਮਝਾਉਣ ਅੱਜ ਦੀ ਮੀਟਿੰਗ ਬੜੀ ਸਕਸੈਸਫੁਲ ਰਹੀ ਔਰ ਮੈਨੂੰ ਉਮੀਦ ਹੈ ਮੈਂ ਤੁਹਾਡੇ ਰਾਹੀਂ ਵੀ ਸਾਰੇ ਮੋਗਾ ਦੀ ਜਿਹੜੀ ਪਬਲਿਕ ਹੈ ਉਹਨਾਂ ਨੂੰ ਦੋ ਚੀਜ਼ ਬੁਝਾਰਿਸ਼ ਕਰਨਾ ਚਾਹਾਂਗਾ ਇੱਕ ਤਾਂ ਜਿਹੜਾ ਇਨਫੋਰਮੇਸ਼ਨ ਹੈ ਉਹ ਸਾਨੂੰ ਜ਼ਰੂਰ ਦਿਓ ਤੁਹਾਡਾ ਸਹਿਯੋਗ ਰਹੇਗਾ ਅਸੀਂ ਇਹਨੂੰ 100% ਖਤਮ ਕਰ ਦੇਾਂਗੇ ਦੂਜਾ ਤੁਹਾਡੇ ਆਸ-ਪਾਸ ਮੋਹੱਲੇ 'ਚ ਅਗਰ ਕੋਈ ਡਰਗ ਲੈਂਦਾ ਹੈ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਉਹਨ ਬੱਚਿਆਂ ਨੂੰ ਮੋਟੀਵੇਟ ਕਰਕੇ ਘਰਵਾਲਾ ਨੂੰ ਮੋਟੀਵੇਟ ਕਰਕੇ ਡਰਗ ਡੀਐਡਿਕਸ਼ਨ ਸੈਂਟਰ 'ਚ ਲੈ ਕੇ ਆਣ ਡੀਸੀ ਸਾਹਿਬ ਨਾਲ ਖੜੇ ਹੈ ਡੀਆਈ ਸਾਹਿਬ ਨਾਲ ਖੜੇ ਹੈ ਐਸਐਸਪੀ ਸਾਹਿਬ ਨਾਲ ਖੜੇ ਹੈ ਅਸੀਂ ਇਹ ਹੀ ਡਿਸਕਸ ਕਰ ਰਹੇ ਸੀ ਉਹਨਾਂ ਬੱਚਿਆਂ ਨੂੰ ਅਸੀਂ ਨਸ਼ੇ ਦੇ ਦੰਦਲ 'ਚੋਂ ਪੜਾਉਣ ਲਈ ਸਾਰਾ ਸਹਿਯੋਗ ਦੇਵਾਗੇ ਉਹਨਾਂ ਦਾ ਅਲਾਊਸ ਕਰਾਣਾ ਉਹਨਾਂ ਦੇ ਕੋਈ ਫੈਮਿਲੀ ਮੈਂਬਰ ਨੂੰ ਦਿੱਕਤ ਹੈ ਉਹਨਾਂ ਦੀ ਪਰੇਸ਼ਾਨੀ ਖਤਮ ਕਰਨਾ ਤੇ ਇਹ ਸਭ ਤੋਂ ਵੱਡੀ ਅੱਜ ਦੀ ਰਿਕੁਆਇਰਮੈਂਟ ਹੈ ਕਿ ਪਬਲਿਕ ਸਾਡੇ ਨਾਲ ਹੋਵੇ ਜਿਹੜੇ ਬੱਚੇ ਨਸ਼ੇ ਕਰਦੇ ਆ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਸੈਂਟਰ ਲੈ ਕੇ ਆਣ ਤਾਂ ਕਿ ਇਹ ਸਾਰਾ ਨਸ਼ਾ ਸੋਸਾਇਟੀ ਚੋਂ ਸੀ ਕਤਮ ਕਰ ਸਕੋ ਨਸ਼ੇ ਦੇ ਮਾਮਲੇ ਦੇ ਚੁਣੌਤਾ ਹਾਰਡ ਫੋਰਨਟਾਈ ਜਦੋਂ ਮਨ ਨਾਲ ਨੂੰ ਪੁਲਿਸ ਨੇ ਕਿੰਨੀਆਂ ਚੁਣੌਤੀਆਂ ਦੇ ਇਸ ਨੂੰ ਖਤਮ ਕਰ ਲਈਏ ਚੁਣੌਤੀਆਂ ਬਹੁਤ ਹੈ ਤੇ ਉਹਨ ਚੁਣੌਤੀਆਂ ਦਾ ਸਾਹਮਣਾ ਇਸ ਮੋਹਮ ਚ ਮੋਗਾ ਪੁਲਿਸ ਨੇ ਬਹੁਤ ਹੀ ਸ਼ਾਨਦਾਰ ਪੁਰਵਕ ਕਿਤਾਏ ਉਹ ਜਿਹੜੇ ਮੈਂ ਹੁਣ ਤੁਹਾਨੂੰ ਫੈਕਟਸ ਦੱਸੇ ਸੀ ਉਹ ਆਪਣੇ ਆਪ ਚ ਇੱਕ ਉਦਾਹਰਣ ਨੇ ਕਿ ਕਿੰਨਾ ਕੜਾ ਇੱਥੇ ਐਕਸ਼ਨ ਲਿੱਤਾ ਗਿਆ ਤੇ ਹੁਣ ਵੀ ਜੋ ਵੀ ਕੋਈ ਸਾਡੇ ਕੋਲ ਐਗੂਜੀ ਇਨਫੋਰਮੇਸ਼ਨ ਆਏਗੀ ਅਸੀਂ ਕੜੇ ਤੋਂ ਕੜਾ ਜਿਹੜਾ ਐਕਸ਼ਨ ਹੋ ਸਕਦਾ ਹੈ ਉਹ ਲੈਣ ਤੋਂ ਬਿਲਕੁਲ ਨਹੀਂ ਜਿਚਕਾਰਗੇ ਲੋਕਾਂ ਪੁਲਿਸ ਦੇ ਇਸ ਦੰਤ ਤੋਂ ਬਹੁਤ ਬੜੇ ਖੁਸ਼ ਨਹੀਂ ਹੋਏ ਤੇ ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਨਸ਼ਾ ਵਾਧਾ ਕਰਿਆ ਜਾ ਰਿਹਾ ਹੈ ਇਹ ਦੀ ਚੈਨ ਉੱਪਰ ਠਿੱਲੜਾ ਵਿਚਨ ਵੀ ਅਸੀਂ ਪੰਜਾਬ ਲੈਵਲ ਤੇ ਬਹੁਤ ਤੋੜੀ ਹੈ ਮੈਂ ਇਹ ਤੁਹਾਡੇ ਰਾਂ ਹੀ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਹੈ ਕਿ ਵੱਡੇ ਸਮਗਲਰ ਰਿਕਵਰੀ ਜਿਹੜੀ ਹੁਣ ਤੱਕ ਕੋਈ ਹੈ ਪਿਛਲੇ 4-5 ਮਹੀਨੇ ਹੈ ਬਹੁਤ ਵੱਡੀ ਰਿਕਵਰੀ ਹੋਈ ਹੈ ਵੱਡੇ-ਵੱਡੇ ਸਮਗਲਰ ਵੀ ਫੜੇ ਗਏ ਹੈ ਉਹ ਜਿਹੜੀ ਚੇਨ ਦੀ ਤੁਸੀਂ ਗੱਲ ਕਰਦੇ ਹੋ ਉਹ ਬਿਲਕੁਲ ਅਸੀਂ ਟੁੱਟਣ ਦੇ ਕगार ਤੇ ਪਹੁੰਚاتی ਹੋਈ ਹੈ ਤੇ ਅਸੀਂ ਇਸ ਕੰਮ 'ਚ ਥਕਣਾ ਨਹੀਂ ਹੈ ਅਸੀਂ ਨਹੀਂ ਥਕਾਂਗੇ ਸਰ ਨਸ਼ਾ ਤਸਕਰ ਦੀ ਜੇ ਕੋਈ ਜਾਣਕਾਰੀ ਦਿੰਦਾ ਹੈ ਤਾਂ ਤਸਕਰ ਉਹ ਤੇ ਹੈਵੀ ਹੋ ਜਾਂਦੇ ਆ ਉਹਦੇ ਜੇ ਅਟੈਕ ਕਰਦੇ ਤਰਕੇ ਨੇ ਇਹ ਹਰ ਬਾਰੀ ਤੁਸੀਂ ਮੇਰੇ ਤੋਂ ਇਹ ਚੀਜ਼ ਪੁੱਛਦੇ ਹੋ ਮੈਂ ਪਹਿਲਾਂ ਵੀ ਅਸ਼ੋਰੈਂਸ ਦੇ ਕੇ ਗਿਆ ਇਸ ਚੀਜ਼ ਨੂੰ ਕਿ ਇਹੋ ਜਿਹਾ ਅਸੀਂ ਬਿਲਕੁਲ ਨਹੀਂ ਹੋਣ ਦੇਣਾ ਅਸੀਂ ਬਿਲਕੁਲ ਅਸ਼ੋਰ ਕਰਦੇ ਆ 100% ਕੋਈ ਅਗਰ ਇਨਫੋਰਮੇਸ਼ਨ ਦਿੰਦਾ ਹੈ ਉਹਨੂੰ ਕੋਈ ਧਮਕਾਉਂਦਾ ਹੈ ਕੋਈ ਉਹਦੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਅਸੀਂ ਉਹਦੇ ਨਾਲ ਖੜੇ ਆ 100% ਇਮੀਡੀਏਟਲੀ ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਐਕਸ਼ਨ ਲਵਾਵਾਂਗੇ ਔਰ ਕੜੇ ਤੋਂ ਕੜਾ ਐਕਸ਼ਨ ਲਵਾਵਾਂਗੇ ਉਸਨੇ ਕਾਫੀ ਨਸ਼ਾ ਪੜਾਇਆ ਉਹਨੂੰ ਦਾ ਪੁਲਿਸ ਐਸਐਮ ਨੰਬਰ ਪਹੁੰਚਦੀ ਜਾ ਰਹੀ ਹੈ ਉਹ ਕਹਦਾ ਰਹੇਗਾ ਜਿਹੜੇ ਲੋਕਾਂ ਨੌਜਵਾਨਾਂ ਨੇ ਅਜੇ ਨਸ਼ਾ ਛੱਡਿਆ ਜਿਹਨੂੰ ਨਸ਼ਾ ਤੈਨਾਂ ਨੇ ਛੱਡ ਦਿੱਤਾ ਹੈ ਉਹਨੂੰ ਕੰਮ ਦੇ ਲਈ ਕੀ ਇਵادت ਤੇ ਜਾਣਗੇ ਕੰਮ ਲਈ ਤੇ ਦੇਖੋ ਇੱਕ ਤਾਂ ਸਮਾਜ ਦਾ ਤੇ ਫੈਮਲੀ ਦਾ ਵੀ ਇੱਕ ਅਹਿਮ ਯੋਗਦਾਨ ਹੁੰਦਾ ਹੈ ਉਹਦੇ ਲਈ ਪੰਜਾਬ ਸਰਕਾਰ ਦੇ ਹੋਰ ਵੀ ادارے ਹੈਗੇ ਆ ਸਕਿੱਲ ਜਿਹੜੇ ਸੈਂਟਰ ਬਣੇ ਹੋਏ ਆ ਉਹਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਹੈ ਕਈ ਸਾਰੀ ਸਕਿੱਲ ਗਵਰਨਮੈਂਟ ਜੋ ਹੈ ਉਹ ਫ੍ਰੀ ਆਫ ਪਾਸਟ ਟ੍ਰੇਨਿੰਗ ਕਰਾਉਂਦੀ ਹੈ ਗਵਰਨਮੈਂਟ ਸੈਂਟਰਲ ਗਵਰਨਮੈਂਟ ਦੀ ਨਹੀਂ ਸਟੇਟ ਗਵਰਨਮੈਂਟ ਦੀ ਵੀ ਬਹੁਤ ਸਕੀਮਾਂ ਹੈਗੀਆਂ ਜਿਦੇ ਵਿੱਚ ਉਹਨਾਂ ਨੂੰ ਇੰਟਰਸਟ ਫਰੀ ਲੋਨ ਮਿਲ ਜਾਂਦਾ ਹੈ ਮੋਦਰਾ ਲੋਨ ਜਿਹਨੂੰ ਅਸੀਂ ਕਹਿੰਦੇ ਤੁਸੀਂ ਸੁਣਿਆ ਹੋਣਾ ਉਹਦੇ ਵਿੱਚ 2-4-5 ਲੱਖ ਦਾ ਵਿਦਾਊਟ ਇੰਟਰਸਟ ਲੋਨ ਮਿਲ ਜਾਂਦਾ ਹੈ ਹੁਣ ਗੱਲ ਇਸ ਚੀਜ਼ ਦੀ ਹੈ ਕਿ ਉਹਨਾਂ ਨੂੰ ਇਸ ਚੀਜ਼ ਦੀ ਅਵੇਅਰਨੈਸ ਹੋ ਕੋਈ ਦਰਜੀ ਦਾ ਕੰਮ ਸਿੱਖ ਲੇ 5 ਲੱਖ ਦਾ ਲੋਨ ਉਹਨੂੰ ਵਿਦਾਊਟ ਇੰਟਰਸਟ ਮਿਲ ਜਾਏਗਾ ਆਪਣੀ ਦੁਕਾਨ ਖੋਲ੍ਹਣ ਲਈ ਤੇ ਇਹ ਉਪਰਾਲੇ ਹੈਗੇ ਐ ਤੇ ਇਹ ਉਪਰਾਲੇ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਉਪਰਾਲਿਆਂ ਬਾਰੇ ਅਵੇਅਰ ਹੋ ਕੇ ਇਨ ਬੱਚਿਆਂ ਨੂੰ ਜਿਹੜੇ ਨਸ਼ੇ ਤੋਂ ਨਿਕਲਿਆ ਆਏ ਐ ਉਹਨਾਂ ਨੂੰ ਕੰਮ ਤੇ ਲਗਾਉਣ ਦੀ ਲੋੜ ਹੈ ਸਕੀਮਾਂ ਬਹੁਤ ਆਏ ਸਰਕਾਰ 30 ਮਈ ਤੱਕ ਨਸ਼ਾ ਪੂਰਾ ਖਤਮ ਕਰਨ ਦੀ ਗੱਲ ਆਕੀ ਲਈ ਹੈ ਜਰੂਰ 30 ਤੱਕ ਅਸੀਂ ਇਹਨੂੰ ਫਲ ਜ਼ਰੂਰ ਪਾਈ ਹੈ 31 ਮਈ ਤੱਕ ਪੂਰਾ ਖਤਮ ਹੋ ਜਾਏਗਾ ਪੰਜਾਬ ਦੇ ਵਿੱਚ ਅਸੀਂ ਬਿਲਕੁਲ ਇਸ ਵੱਲ ਵੱਧ ਰਹੇ ਹਾਂ ਤੇ ਪੂਰੀ ਮਿਹਨਤ ਕਰ ਰਹੇ ਹਾਂ ਕਿ ਸਾਰਾ ਖਤਮ ਹੋ ਜਾਵੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿਕ